ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ। ਖੂਨ ਵੀ ਦੇ ਰਹੇ ਸੀ ਸਾਡੇ ਜਵਾਨ, ਮਾਵਾਂ ਭੈਣਾਂ ਸਾਡੇ ਕੰਨਾਂ ਚੋਂ ਲਾਹ ਕੇ ਸੋਨਾ ਦੇ ਰਹੀਆਂ ਸੀ। ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਅਲੱਗ ਹੈ, ਨੂੰਹ ਦਾ ਅਲੱਗ ਹੈ, ਮਾਂ ਦਾ ਅਲੱਗ ਹੈ। ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜ੍ਹੀਆਂ ਵਿਆਹ ਦਿੰਦੇ ਸੀ। ਉਹੀ ਟੂਮਾ ਮਾਂ ਜਿਹੜੀ ਹੈ ਧੀ ਨੂੰ ਦੇ ਦਿੰਦੀ ਸੀ, ਧੀ ਆਪਦੀ ਧੀ ਨੂੰ ਦੇ ਦਿੰਦੀ ਸੀ। ਉਸ ਵੇਲੇ ਸੋਨਾ ਦਿੱਤਾ। ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਉਹ ਆਰਬੀਆਈ 'ਚ ਜਮ੍ਹਾਂ ਕਰਾਇਆ ਪੈਸਾ, ਉਹ ਸਾਰਾ ਸੋਨਾ। ਉਹ ਤੁਸੀਂ ਆ ਕੇ ਕਹਿੰਦੇ ਹੋ ਇਹ ਕੰਗਲਾ ਪੰਜਾਬ ਬਣਾਤਾ, ਇਹ ਤੇ ਮੰਗੀ ਜਾਂਦਾ। ਤੁਸੀਂ ਤਾਂ ਉੱਨੀ ਸੌ ਬਾਹਠ ਦੇ ਮੰਗਣ ਲੱਗੇ ਹੋਏ ਹੋ। ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ? ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ, ਐਦਾਂ ਦੀ ਆਪਦਾ ਆਉਂਦੀ ਹੈ, ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ। ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ, ਆਹ ਇੱਥੋਂ ਖਾ ਜਾਣਗੇ, ਇੱਥੋਂ ਖਾ ਜਾਣਗੇ, ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾਂ ਹੋਰ ਕੁਝ ਦਿਖਦਾ ਹੀ ਨਹੀਂ। ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ? ਕਾਂਗਰਸ ਦੇ ਸੰਸਦ ਮੈਂਬਰਾਂ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ? ਬੜਾ ਖੁੱਲ੍ਹ ਦਿਲੀ ਨਾਲ ਦਿੱਤਾ ਉਹਨਾਂ ਨੇ, ਜ਼ੀਰੋ ਪੁਆਇੰਟ ਛੇ ਕਿਲੋ, ਯਾਨੀ ਕਿ ਅੱਧਾ ਕਿਲੋ, ਅੱਧਾ ਕਿਲੋ। ਤੇ ਸੋਨੇ ਦੇ ਬਿਸਕੁਟ ਘ- ਘਰੇ ਆਉਂਦੇ ਸੀ ਪਾਕਿਸਤਾਨ ਤੋਂ, ਉਹੀ ਦੇ ਦਿੰਦੇ। ਲੜਾਈ ਤਾਂ ਉਹਨਾਂ ਨਾਲ ਹੀ ਸੀ, ਪੈਂਹਠ ਚ ਵੀ ਲੜਾਈ ਉਹਨਾਂ ਨਾਲ ਸੀ। ਉਹਨਾਂ ਦਾ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ। ਸਾਡੇ ਨਾਲ ਨਾ ਤੁਸੀਂ ਇਸ ਜਿਹੇ ਜਿਹਾ ਜਿਹੇ ਘੱਟੋ ਘੱਟ ਹਿਸਟਰੀ ਪੜ੍ਹ ਕੇ ਆਇਆ ਕਰੋ।